ਦੋਸਤੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਤੇ ਬਹੁਤ ਸਾਰੇ ਘਰ ਉਜੜੇ, ਕਈ ਲੋਕ ਇਧਰੋਂ ਉਧਰ ਗਏ ਤੇ ਕਿੰਨੇ ਕਿੰਨੇ ਸਾਲ ਹੀ ਬਾਅਦ ਦੇ ਵਿੱਚ ਉਹਨਾਂ ਨੂੰ ਸੈੱਟ ਹੋਣ ਤੇ ਲੱਗ ਗਏ, ਉਹਨਾਂ ਦੇ ਪੈਰ ਜੰਮਣ ਤੇ ਲੱਗ ਗਏ। ਪੰਦਰਾਂ ਅਗਸਤ ਤੇ ਇਸ ਛੋਟੇ ਵੀਰ ਨੇ ਗੀਤ ਗਾਇਆ, ਛੋਟੇ ਸਰਦਾਰ ਜੀ ਨੇ। ਬਹੁਤ ਸੋਹਣੀ ਆਵਾਜ਼ ਹੈ, ਬੁਲੰਦ ਆਵਾਜ਼ ਹੈ। ਮਿੱਤਰੋ, ਤੁਹਾਡੇ ਸਪੋਰਟ ਦੀ ਲੋੜ ਹੈ, ਵੱਧ ਤੋਂ ਵੱਧ ਸ਼ੇਅਰ ਕਰਿਓ।
ਕਈ ਸਾਲਾਂ ਤੋਂ ਬਾਅਦ ਫੇਰ ਆਈ ਖੁਸ਼ਹਾਲੀ ਏ, ਭਾਰਤ ਮਾਂ ਦੇ ਚਿਹਰੇ ਤੇ ਮੁੜ ਚਮਕੀ ਲਾਲੀ ਏ। ਭਾਰਤ ਮਾਂ ਦੇ ਚਿਹਰੇ ਤੇ ਮੁੜ ਚਮਕੀ ਲਾਲੀ ਏ। ਭੁੱਲ ਤਾਂ ਨਹੀਂ ਕਦੇ ਸਕਦੇ, ਭੁੱਲ ਤਾਂ ਨਹੀਂ ਕਦੇ ਸਕਦੇ ਔਖੇ ਵਕਤ ਗੁਜ਼ਾਰੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਬੇਸ਼ੱਕ ਫਾਂਸੀ ਚੜ੍ਹ ਗਏ ਪੁੱਤਰ ਪਿਆਰੇ ਮਾਵਾਂ ਦੇ, ਬੇਸ਼ੱਕ ਦਿਲ ਵਿੱਚ ਰਹਿ ਗਏ ਚਾਅ ਸੀ ਭੈਣ ਭਰਾਵਾਂ ਦੇ, ਬੇਸ਼ੱਕ ਦਿਲ ਵਿੱਚ ਰਹਿ ਗਏ ਚਾਅ ਸੀ ਭੈਣ ਭਰਾਵਾਂ ਦੇ। ਅੱਜ ਵੀ ਕਰਦੀ ਯਾਦ ਕੌਮ ਹੈ, ਅੱਜ ਵੀ ਕਰਦੀ ਯਾਦ ਕੌਮ ਹੈ ਕਰਜ਼ ਉਤਾਰੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਇਹ ਗੋਰਿਆਂ ਤੋਂ ਪਹਿਲਾਂ ਵੀ ਬੜੇ ਜ਼ਾਲਿਮ ਆਏ ਸੀ, ਇੱਕ ਦੂਜੇ ਤੋਂ ਵੱਧ ਭਾਰਤ ਤੇ ਜ਼ੁਲਮ ਕਮਾਏ ਸੀ। ਇੱਕ ਦੂਜੇ ਤੋਂ ਵੱਧ ਭਾਰਤ ਤੇ ਜ਼ੁਲਮ ਕਮਾਏ ਸੀ। ਇੱਕੀਆਂ ਦੀ ਥਾਂ ਇਕੱਤੀ, ਇੱਕੀਆਂ ਦੀ ਥਾਂ ਇਕੱਤੀ ਪਾਈ ਹਰ ਹਤਿਆਰੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਅੱਜ ਵੀ ਸਾਨੂੰ ਲੋੜ ਹੈ ਸੋਨ ਚਿੜੀ ਦੀ ਰਾਖੀ ਦੀ, ਕਰਿਓ ਕਦੇ ਵਿਚਾਰ ਗੱਲ ਜਗਤਾਰ ਦੀ ਆਖੀ ਦੀ। ਕਰਿਓ ਕਦੇ ਵਿਚਾਰ ਗੱਲ ਜਗਤਾਰ ਦੀ ਆਖੀ ਦੀ। ਪਾਕੀ ਬਾਂਦਰ ਖਤਮ ਕਰੋ, ਪਾਕੀ ਬਾਂਦਰ ਖਤਮ ਕਰੋ ਧਰਮਾਂ ਦੇ ਪਾੜੇ ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ।
ਨੂੰ। ਪੰਦਰਾਂ ਅਗਸਤ ਮੁਬਾਰਕ ਹੋਵੇ ਭਾਰਤ ਸਾਰੇ ਨੂੰ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।